ਲਿਵਿੰਗ ਇੰਡੀਆ ਦੇਖ ਰਹੇ ਹੋ, ਮੈਂ ਅਮਨਦੀਪ ਸਿੰਘ ਲਵਲੀ। ਅਸੀਂ ਖੜ੍ਹਿਆ ਇਤਿਹਾਸਿਕ ਸ਼ਹਿਰ ਨਾਭਾ ਦੇ ਮੁੱਖ ਚੌਂਕ ਪਟਿਆਲਾ ਵੇਟ- ਗੇਟ ਵਿਖੇ, ਜਿੱਥੇ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਤੁਸੀਂ ਦੇਖ ਰਹੇ ਹੋ ਜਿਵੇਂ ਸੂਬੇ Punjab ਦੇ ਅੰਦਰ ਹਾਹਾਕਾਰ ਮੱਚ ਗਈ ਹੈ। ਐਕਸੀਡੈਂਟ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਨਵਾਂ ਕਾਨੂੰਨ ਹੈ ਜਿਹੜਾ ਬਣਾਇਆ ਗਿਆ, ਜਿਸ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਜਿਹੜਾ ਰੱਖਿਆ ਗਿਆ ਹੈ, ਜਿਸ ਕਾਰਨ ਡਰਾਈਵਰਾਂ ਵੱਲੋਂ ਚੱਕਾ ਜਿਹੜਾ ਜਾਮ ਕਰ ਦਿੱਤਾ ਗਿਆ ਔਰ ਇਸ ਗੱਲ ਦੀ ਅਫਵਾਹ ਫੈਲਣ ਕਾਰਨ ਕਿ ਤੇਲ ਆ ਜਿਹੜਾ ਬੰਦ ਹੋ ਜਾਏਗਾ, ਡੀਜ਼ਲ ਤੇ ਪੈਟਰੋਲ, ਆਮ ਜਨਤਾ ਵਿੱਚ ਹਾਹਾਕਾਰ ਮੱਚ ਚੁੱਕੀ ਆ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਪੈਟਰੋਲ ਪੰਪ ਤੇ ਦੇਖੋ ਲੋਕ ਕਿਵੇਂ ਲੰਬੀਆਂ ਲਾਈਨਾਂ ਲਗਾ ਕੇ ਤੇਲ ਪਵਾਉਣ ਵਾਸਤੇ, ਗੱਡੀਆਂ ਵਿੱਚ ਡੀਜ਼ਲ ਪਵਾਉਣ ਵਾਸਤੇ ਪਹੁੰਚ ਚੁੱਕੇ ਨੇ। ਹਜ਼ਾਰਾਂ ਦਾ ਇਕੱਠ ਪੰਪਾਂ ਤੇ ਹੋ ਚੁੱਕਿਆ। ਤੇਲ ਪਵਾਉਣ ਨੂੰ ਲੈ ਕੇ ਆਪਸ 'ਚ ਝਗੜੇ ਤੱਕਰ ਹੋ ਰਹੇ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਜ਼ੁਰਗੋ, ਕਿਵੇਂ ਦੇਖਦੇ ਹੋ ਆਹ ਜਿਵੇਂ ਮੇਲਾ?
ਬਹੁਤ ਬਹੁਤ ਭੀੜ ਹੈ ਵੀਰੇ, ਮੁਸ਼ਕਲ ਹੈ ਕੰਮ।
ਨਹੀਂ, ਕਿਵੇਂ ਦੇਖਦੇ ਹੋ, ਕਾਨੂੰਨ ਬਦਲਿਆ ਸਰਕਾਰ ਨੇ ਤਾਂ ਇਹ ਕੁਝ ਹੋਇਆ?
ਅੱਛਾ ਅੱਛਾ, ਹਾਂ ਵੀ ਗਲਤ ਹੈ ਇਹ, ਮਿਲਣਾ ਚਾਹੀਦਾ ਤੇਲ।
ਤੇਲ ਮਿਲਣਾ ਚਾਹੀਦਾ ਹੈ।
ਹਾਂ, ਮਿਲਣਾ ਚਾਹੀਦਾ ਆਮ।
ਸਾਡੇ ਨਾਲ ਕੁਝ ਲੇਡੀਜ਼ ਵੀ ਨੇ। ਦੇਖੋ, ਔਰਤਾਂ ਵੀ ਲੰਬੀ ਕਤਾਰ ਵਿੱਚ ਲੱਗੀਆਂ ਹੋਈਆਂ ਨੇ ਇਸ ਤੇਲ ਪਵਾਉਣ ਨੂੰ ਲੈ ਕੇ। ਬਜ਼ੁਰਗ ਵੀ ਪਹੁੰਚੇ ਹੋਏ ਨੇ। ਕਿਵੇਂ ਦੇਖਦੇ ਹੋ ਜੀ?
ਹਾਂਜੀ, ਲਾਈਨ ਬਹੁਤ ਲੰਬੀ ਹੈ ਜੀ, ਕਿੰਨਾ ਚਿਰ ਹੋ ਗਿਆ ਖੜ੍ਹੇ ਨੂੰ।
ਨਹੀਂ, ਕਾਰਨ ਕੀ ਹੈ, ਤੁਹਾਨੂੰ ਕੁਝ ਪਤਾ ਵੀ ਕਿਉਂ ਲੱਗੀਆਂ ਪਈਆਂ ਨੇ ਲਾਈਨਾਂ, ਇਹ ਕਿਉਂ ਪੰਪ ਤੇ ਲਾਈਨਾਂ ਲੱਗੀਆਂ ਤੇਲ ਪਵਾਉਣ ਵਾਸਤੇ?
ਆ ਜਿਹੜਾ ਕਹਿੰਦੇ ਆ ਵੀ ਕਾਨੂੰਨ ਬਣਾਇਆ ਜੀ ਇਹਨਾਂ ਨੇ, ਉਹਦੇ ਕਰਕੇ।
ਹਾਂਜੀ, ਤੇ ਤੁਸੀਂ ਕੀ ਮੰਗ ਕਰਦੇ ਹੋ, ਕਾਨੂੰਨ ਰੱਖਣਾ ਚਾਹੀਦਾ, ਬਦਲਣਾ ਚਾਹੀਦਾ?
ਇਹ ਦੇਖੋ ਤੁਸੀਂ, ਪਬਲਿਕ ਨੂੰ ਸਹੂਲੀਅਤ ਚਾਹੀਦੀ ਹੈ, ਕਾਨੂੰਨਾਂ ਨੂੰ ਕੀ ਪਿਆ।
ਅੱਛਾ ਜੀ,
ਕਾਨੂੰਨ ਬਣਨੇ ਚਾਹੀਦੇ ਨੇ ਪਰ ਹਿਸਾਬ ਨਾਲ, ਜਿਹਦੇ 'ਚ ਜਨਤਾ ਪਰੇਸ਼ਾਨ ਨਾ ਹੋਵੇ।
ਹੁਣ ਜ- ਪਰੇਸ਼ਾਨ ਹੋ ਰਹੇ ਹੋ ਤੇਲ ਨਾਲ?
ਪਰੇਸ਼ਾਨ ਹੋ ਰਹੇ ਆ ਜੀ, ਘੰਟਾ ਹੋ ਗਿਆ ਮੈਨੂੰ ਖੜ੍ਹੇ ਨੂੰ।
ਇੱਕ ਘੰਟਾ ਹੋ ਗਿਆ।
ਹਾਂਜੀ ਹਾਂ।
ਹਾਂਜੀ, ਸਾਡੇ ਨਾਲ ਪੈਟਰੋਲ ਪੰਪ ਦੇ ਮਾਲਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਕੀ ਸਮਝਦੇ ਨੇ, ਕੀ ਕਾਰਨ ਰਿਹਾ, ਕਿਉਂ ਇੰਨਾ ਰਸ਼ ਹੈ ਜਿਹੜਾ ਇੱਕਦਮ ਪੰਪ ਤੇ ਹੋ ਗਿਆ? ਕਿਵੇਂ ਦੇਖਦੇ ਹੋ ਮੋਹਿਤ ਜੀ, ਕੀ ਗੱਲ ਰਹੀ ਹੈ?
ਇਸ ਦਾ ਕਾਰਨ ਮੁੱਖ ਇਹ ਹੈ ਕਿ ਪੈਟਰੋਲ ਪੰਪ ਜਿਹੜੀ ਸਾਡੀਆਂ ਓ ਐਮ ਸੀ ਕੰਪਨੀਜ਼, ਉਹਨਾਂ ਕੋਲ ਤਾਂ ਤੇਲ ਪੂਰਾ ਆਪਣਾ ਭੰਡਾਰ ਦੇ ਵਿੱਚ ਪਿਆ ਹੈ, ਬਟ ਟਰਾਂਸਪੋਰਟ ਨੇ ਸਟ੍ਰਾਈਕ ਕੀਤੀ ਪਈ ਹੈ। ਟਰਾਂਸਪੋਰਟ ਦਾ ਜਿਹੜਾ ਸਟ੍ਰਾਈਕ ਕਰਨ ਦਾ ਮਕਸਦ ਇਹ ਹੈ ਕਿ ਕੁਝ ਨਵੇਂ ਲਾਜ਼ ਆਏ ਨੇ, ਜਿਹਦੇ ਵਿੱਚ ਕੁਝ ਅਮੈਂਡਮੈਂਟਸ ਕੀਤੀਆਂ ਗਈਆਂ ਨੇ ਤੇ ਉਹ ਟਰਾਂਸਪੋਰਟਰਸ ਨੂੰ ਨਹੀਂ ਲੁਭਾ ਰਹੀਆਂ। ਉਹਦੇ ਨਾਲ ਬੜੀ ਪ੍ਰੋਬਲਮ ਕ੍ਰੀਏਟ ਹੋਈ ਪਈ ਹੈ ਤੇ ਪੈਨਿਕ ਹੋਇਆ ਪਿਆ। ਥਰਟੀ ਫਸਟ ਤੇ ਫਸਟ, ਦੋ ਦਿਨ ਹੋ ਗਏ ਸਾਨੂੰ ਸਪਲਾਈਜ਼ ਨਹੀਂ ਮਿਲੀਆਂ। ਅੱਜ ਸੈਕਿੰਡ ਹੋ ਚੁੱਕਿਆ, ਅੱਜ ਵੀ ਸਾਨੂੰ ਸਪਲਾਈ ਥੋੜਾ ਮੁਸ਼ਕਿਲ ਲੱਗ ਰਹੀ ਹੈ, ਜਿਹਦੇ ਕਰਕੇ ਸਾਨੂੰ ਲੱਗ ਰਿਹਾ ਕਿ ਜਿਸ ਹਿਸਾਬ ਨਾਲ ਪੈਨਿਕ ਕਸਟਮਰ ਦੇ ਵਿੱਚ ਕ੍ਰੀਏਟ ਹੋਇਆ ਪਿਆ ਹੈ, ਸਾਨੂੰ ਲੱਗ ਰਿਹਾ ਕਿ ਮਤਲਬ ਡਰਾਈ ਪੁਆਇੰਟ ਬੜੀ ਜਲਦੀ ਆ ਜਾਏਗਾ ਤੇ ਪੈਟਰੋਲ ਪੰਪ ਬਿਲਕੁਲ ਹੀ ਮਤਲਬ Punjab ਦੇ ਵਿੱਚ ਡਰਾਈ ਹੋ ਜਾਣਗੇ ਜੇ ਸਾਨੂੰ ਨਾ।
ਤੁਸੀਂ ਕੀ ਸਮਝਦੇ ਹੋ, ਮੰਗ ਉੱਠ ਰਹੀ ਹੈ ਵੀ ਜਿਹੜੇ ਰ- ਕਾਨੂੰਨ ਬਣਾਏ ਗਏ ਨੇ ਨਵੇਂ, ਉਹ 'ਚ ਅਮੈਂਡਮੈਂਟ ਹੋਣੀ ਚਾਹੀਦੀ ਹੈ, ਚੇਂਜ ਹੋਣੇ ਚਾਹੀਦੇ ਨੇ ਉਹ, ਵੀ ਇਹ ਬਹੁਤ ਸਖਤ ਹੈ। ਜਿਵੇਂ ਦੇਖੋ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਐਕਸੀਡੈਂਟ ਤੇ ਰੱਖਿਆ ਗਿਆ।
ਤਾਂ ਦੇਖੋ, ਇਹ ਤਾਂ ਗੌਰਮੈਂਟ ਦੀਆਂ ਪਾਲਿਸੀਜ਼ ਨੇ ਤੇ ਗੌਰਮੈਂਟ he I think ਇਹਦੇ ਵਿੱਚ ਲੁੱਕ ਆਫਟਰ ਕਰੇ, ਅਸੀਂ ਤਾਂ ਨਹੀਂ ਬੋਲਦੇ ਚੰਗੇ ਲੱਗਦੇ। ਬਟ ਜੋ ਵੀ ਦੇਖੋ, ਐਮੀਕੇਬਲੀ ਕੋਈ ਡਿਸੀਜਨ ਤਾਂ ਕੱਢਣਾ ਪਏਗਾ ਨਾ। ਮਤਲਬ ਅਲਟੀਮੇਟਲੀ ਦੇਖੋ, ਟਰਾਂਸਪੋਰਟਰਸ ਜੀ ਹੈ ਤੇ ਉਹਨਾਂ ਦਾ ਵੀ ਸੁਣਨਾ ਚਾਹੀਦਾ ਹੈ। ਜੋ ਆਪਣੇ ਗੌਰਮੈਂਟ ਨੇ ਲਾਜ਼ ਬਣਾਏ ਆ, ਉਹਨਾਂ ਦੇਖੋ, ਉਹਨਾਂ ਨੂੰ ਆਪਣੇ ਉਹਨਾਂ ਨਾਲ ਵਿਚਾਰ ਕਰਨਾ ਚਾਹੀਦਾ ਵੀ ਕੀ ਇਹਦੇ ਵਿੱਚ ਠੀਕ ਹੋ ਸਕਦਾ ਜਾਂ ਕੀ ਇਹਦੇ ਵਿੱਚ ਅਮੈਂਡਮੈਂਟ ਅਸੀਂ ਕਰ ਸਕਦੇ ਹਾਂ, ਉਸ ਹਿਸਾਬ ਨਾਲ, ਤਾਂ ਕਿ ਸਾਰਿਆਂ ਨੂੰ, ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਅਲਟੀਮੇਟਲੀ ਦੇਖੋ, ਇਸ ਟਾਈਮ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਉਹ ਪੈਟਰੋਲ ਪੰਪ ਵਾਲਿਆਂ ਨੂੰ ਆ ਰਹੀ ਹੈ ਕਿ ਉਹ ਲੋਕਾਂ 'ਚ ਪੈਨਿਕ ਕ੍ਰੀਏਟ ਹੋ ਗਿਆ। ਐਸਾ ਨਹੀਂ ਹੈ ਕਿ ਕੋਈ ਪੈਟਰੋਲ ਡੀਜ਼ਲ ਦੀ ਪਿੱਛੋਂ ਸਪਲਾਈ ਦੀ ਕੋਈ ਦਿੱਕਤ ਆ ਚੁੱਕੀ, ਮਤਲਬ ਆਪਣਾ ਵੀ ਇਹਨਾਂ ਕੋਲ, ਕੰਪਨੀਜ਼ ਕੋਲ ਤੇਲ ਨਹੀਂ ਹੈ ਨਾ, ਬਸ ਅਬੰਡੈਂਸ ਆਫ ਤੇਲ ਹੈ। ਪ੍ਰੋਬਲਮ ਸਿਰਫ ਆ ਗਈ ਟਰਾਂਸਪੋਰਟ ਕਰਕੇ। ਜੇ ਟਰਾਂਸਪੋਰਟ ਠੀਕ ਹੋ ਜਾਂਦੀ ਹੈ ਤਾਂ ਤੁਹਾਡਾ ਲਾਈਕ ਤਿੰਨ ਚਾਰ ਆਵਰਸ ਦੇ ਵਿੱਚ ਤੁਹਾਨੂੰ ਹਰ ਚੀਜ਼ ਨਾਰਮਲਾਈਜ਼ ਹੋਣੀ ਦਿਖ ਜੇਗੀ।
ਤੁਹਾਨੂੰ ਇਕੱਤੀ ਤਰੀਕ ਨੂੰ ਤੇ ਇੱਕ ਤਰੀਕ ਨੂੰ ਤੇ ਅੱਜ ਤੇਲ ਦੀ ਸਪਲਾਈ ਹੈ ਜਿਹੜੀ ਪਿੱਛੋਂ ਨਹੀਂ ਮਿਲੀ।
ਹਾਂ, ਫਸਟ ਦੀ ਚਲੋ ਛੁੱਟੀ ਸੀਗੀ, ਥਰਟੀ ਫਸਟ ਨੂੰ ਲੋਕਾਂ ਨੂੰ ਥੋੜਾ ਜਿਹਾ ਦੇਖੋ, ਕਿਉਂਕਿ ਰੇਟ ਰੇਟ ਡਿਕਰੀਜ਼ ਦਾ ਵੀ ਚਾਂਸਸ ਸੀ, ਉਸ ਕਰਕੇ ਵੀ ਲੋਕਾਂ ਨੇ ਥੋੜੇ ਘੱਟ ਚੱਕਿਆ, ਬਟ ਸਟਿਲ ਬੰਦੇ ਕੋਲ ਇੰਨਾ ਤੇਲ ਸੀ ਵੀ ਸੈਕਿੰਡ ਦੋ ਤਰੀਕ ਦਾ ਵੀ ਆਰਾਮ ਨਾਲ ਕੱਢ ਦਿੰਦਾ, ਬਟ ਹੁਣ ਇੰਨਾ ਪੈਨਿਕ ਹੋ ਗਿਆ ਤਾਂ ਇਸ ਕਰਕੇ ਥੋੜਾ ਪ੍ਰੋਬਲਮ ਤਾਂ ਆਏਗੀ ਨਾ।
ਸੁਣਿਆ ਤੁਸੀਂ, ਪੈਟਰੋਲ ਪੰਪ ਮਾ- ਮਾਲਕ ਮੁਤਾਬਕ ਟਰਾਂਸਪੋਰਟ ਦੀ ਹੜਤਾਲ ਕਾਰਨ ਉਹਨਾਂ ਨੂੰ ਤੇਲ ਆ ਜਿਹੜਾ ਇਕੱਤੀ ਤਰੀਕ ਨੂੰ ਵੀ ਨਹੀਂ ਮਿਲਿਆ ਔਰ ਅੱਜ ਵੀ ਨਹੀਂ ਮਿਲਿਆ। ਔਰ ਪੈਟਰੋਲ ਪੰਪ ਮਾਲਕ ਮੁਤਾਬਕ ਇਹ ਗੱਲ ਕਲੀਅਰ ਕਹੀ ਗਈ ਹੈ ਵੀ ਪਿੱਛੇ ਕੰਪਨੀਆਂ ਕੋਲ ਤੇਲ ਆ ਜਿਹੜਾ ਬਹੁਤ ਜ਼ਿਆਦਾ ਪਿਆ, ਪਰ ਟਰਾਂਸਪੋਰਟ ਕਾਰਨ ਇਹ ਸਥਿਤੀ ਆ ਜਿਹੜੀ ਬਣ ਗਈ ਆ। ਕੁਝ ਹੱਦ ਤੱਕ ਰੇਟ ਦੇ ਵਧਣ ਦੇ ਕਾਰਨ ਵੀ ਸੀ, ਪਰ ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਹਾਹਾਕਾਰ ਮਚ ਚੁੱਕੀ ਹੈ ਕਿ ਰੇਟ ਵੀ ਵੱਧ ਸਕਦਾ ਹੈ ਜਾਂ ਪਿੱਛੋਂ ਤੇਲ ਆ ਜਿਹੜਾ ਲਗਾਤਾਰ ਬੰਦ ਹੋ ਸਕਦਾ ਹੈ।
ਆ ਰਹੀ ਹੈ, ਦੇਖੋ ਲਾਈਨਾਂ ਲੱਗੀਆਂ ਹੋਈਆਂ, ਪੈਟਰੋਲ ਦੀ ਕੋਈ ਵਿਵਸਥਾ ਹੋ ਨਹੀਂ ਰਹੀ ਹੈਗੀ। ਕੰਮਾਂ ਕਾਰਾਂ ਤੇ ਜਿਨ੍ਹਾਂ ਨੇ ਜਾਣਾ ਹੈਗਾ, ਹਰੇਕ ਬੰਦੇ ਨੂੰ ਲੇਟ ਹੋ ਰਿਹਾ ਇਸ ਟਾਈਮ।
ਕੀ ਕਾਰਨ ਕੀ ਸਮਝਦੇ ਹੋ, ਕਿਉਂ ਇਹ ਦਿੱਕਤ ਆਈ ਹੈ?
ਦੇਖੋ, ਜਿਹੜਾ ਇਹਨਾਂ ਨੇ ਨਵਾਂ ਰੂਲ ਲਾਗੂ ਕੀਤਾ ਹੈਗਾ, ਉਹਦੇ ਕਰਕੇ ਸਾਰਿਆਂ ਨੂੰ ਪਰੇਸ਼ਾਨੀ ਹੋ ਰਹੀ ਹੈਗੀ ਹੈ।
ਕੀ ਮੰਗ ਕੀ ਕਰਦੇ ਹੋ, ਰੂਲ ਚੇਂਜ ਹੋਣਾ
ਮੰਗ ਇਹ ਹਾਂਜੀ ਹੋਣਾ ਚਾਹੀਦਾ। ਦੇਖੋ, ਉਹਨਾਂ ਨੇ ਵੀ ਵਿਚਾਰਿਆਂ ਨੇ ਰੋਟੀ ਖਾਣੀ ਹੈ। ਅਗਰ ਇੱਕੋ ਹੀ ਰੂਲ।
ਚਾਹੀਦਾ? ਐਕਸੀਡੈਂਟ ਹੋਣ ਤੇ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ ਰੱਖਿਆ, ਨਵਾਂ ਕਾਨੂੰਨ ਬਣਿਆ, ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ, ਇਹ ਤਾਂ ਵੈਸੇ ਦੇਖਿਆ ਜਾਵੇ ਕਈ ਜਗ੍ਹਾ ਤੋਂ ਠੀਕ ਵੀ ਹੈ, ਕਿਸੇ ਪਾਸੇ ਤੋਂ ਗਲਤ ਵੀ ਹੈ।
ਜਿਵੇਂ ਚੱਕਾ ਜਾਮ ਹੋਇਆ, ਖਾਣ ਪੀਣ ਦੇ ਪਦਾਰਥਾਂ ਤੇ ਵੀ ਆਉਣ ਵਾਲੇ ਟਾਈਮ 'ਚ ਅਸਰ ਪਊਗਾ, ਸਿਲੰਡਰ ਵਗੈਰਾ ਹੋਰ।
ਹਾਂਜੀ, ਬਿਲਕੁਲ ਪਊਗਾ ਜੀ। ਹਾਂਜੀ ਹਾਂਜੀ ਉਹ ਸਾਰਿਆਂ ਦੇ ਦੇਖੋ ਰੇਟ ਵਧਣਗੇ ਹੀ, ਸਭ ਦੇ ਰੇਟ ਵਧਣਗੇ। ਅੱਜ ਤਾਂ ਦੇਖੋ ਹੁਣ ਪੈਟਰੋਲ ਤੇ ਦਿੱਕਤ ਆ ਰਹੀ ਹੈ, ਕੱਲ੍ਹ ਨੂੰ ਸਿਲੰਡਰਾਂ ਤੇ ਵੀ ਆਊਗੀ, ਗਰੋਸਰੀ ਦੇ ਸਮਾਨ ਤੇ ਵੀ ਆਊਗੀ, ਹਰੇਕ ਚੀਜ਼ ਤੇ ਦਿੱਕਤ ਆਊਗੀ।
ਮੈਂ ਕਹਿਣਾ ਚਾਹਣਾ, ਜਿਹੜਾ ਮੋਦੀ ਨੇ ਕਾਲਾ ਕਾਨੂੰਨ ਬਣਾਇਆ, ਇਹ ਬਹੁਤ ਮਾੜਾ, ਇਹ ਵਾਪਸ ਲੈਣਾ ਪਊ। ਜਿਵੇਂ ਕਿਸਾਨ ਯੂਨੀਅਨ ਦਾ ਲਿਆ ਸੀ, ਤੇ ਉਸੇ ਤਰ੍ਹਾਂ ਇਹ ਆ ਵੀ ਜੇ ਇੱਕ ਬੜੇ ਵਹੀਕਲ ਦੇ ਥੱਲੇ ਜੇ ਛੋਟਾ ਵਹੀਕਲ ਵੜ ਜੇ, ਕਸੂਰ ਛੋਟੇ ਵਹੀਕਲ ਦਾ ਤਾਂ ਉਹ ਬੜੇ ਵਹੀਕਲ ਤੇ ਪੈਂਦਾ ਹਰੇਕ। ਛੋਟੇ ਛੋਟੇ ਬੱਚੇ, ਬਾਰਾਂ ਚੌਦਾਂ ਸਾਲ ਦੇ ਬੱਚੇ ਬਿਨਾਂ ਲਾਇਸੈਂਸ ਤੋਂ ਗੱਡੀ 'ਚ ਲਈ ਫਿਰਦੇ ਨੇ, ਸਕੂਟੀਆਂ ਲਈ ਫਿਰਦੇ ਨੇ, ਐਕਟਿਵਾ ਲਈ ਫਿਰਦੇ ਨੇ ਸਾਰੇ, ਤੇ ਉਹਨਾਂ ਨੂੰ ਕੋਈ ਸੁਣਵਾਈ ਨਹੀਂ, ਕੋਈ ਕੋਈ ਨਹੀਂ ਪੁੱਛਦਾ। ਉਹਨਾਂ ਦੇ ਮਾਪੇ ਕੀ, ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਮਾਪੇ ਨੂੰ, ਉਹ ਬਿਲਕੁਲ ਹਨੇਰੇ 'ਚ ਫਿਰਦੇ ਨੇ ਮਾਪੇ ਜਿਹੜੇ ਨੇ।
ਤੁਹਾਡੇ ਕਹਿਣ ਦਾ ਕੀ ਮਤਲਬ ਹੈ, ਕਾਨੂੰਨ ਬਣਿਆ ਪਿਆ, ਕਾਨੂੰਨ ਦੇ ਅੰਦਰ?
ਕਾਨੂੰਨ ਬਣਿਆ ਵਾ ਉਹ, ਜੇਕਰ ਬੜੇ ਵਹੀਕਲ ਤਾਂ ਕਸੂਰ ਕੀ ਹੈ? ਜੇ ਉਹਦੇ ਥੱਲੇ ਧੱਕੇ ਨਾਲ ਕਾਰ ਵੜ ਗਈ ਜਾਂ ਉਹਦੇ ਥੱਲੇ ਕੋਈ ਸਕੂਟੀ ਐਕਟਿਵਾ ਵੜ ਗਈ, ਤਾਂ ਉਹ ਬੜੇ ਡਰਾਈਵਰ ਨੂੰ ਤਾਂ ਸੱਤ ਸਾਲ ਦੀ ਸਜ਼ਾ ਜਾਂ ਦਸ ਲੱਖ ਰੁਪਏ ਜੁਰਮਾਨਾ ਕਰ ਦਿੰਦੇ, ਉਹਦੇ ਕੋਈ ਕਾਨੂੰਨ ਦੀ ਸੁਣਵਾਈ ਨਹੀਂ। ਜਿਹੜਾ ਛੋਟਾ ਵਹੀਕਲ ਜੋ ਕੋਈ ਵੀ ਬਿਨਾਂ ਲਾਇਸੈਂਸ ਤੋਂ ਚੱਕੀ ਫਿਰਦੇ ਨੇ, ਮੈਂ ਕਹਿੰਦਾ ਸੱਤਰ ਪਰਸੈਂਟ ਲੋਕਾਂ ਕੋਲੇ ਲਾਇਸੈਂਸ ਨਹੀਂ ਹੈਗੇ, ਇਹਦੀ ਇਨਕੁਆਇਰੀ ਕਰੀ ਜਾਵੇ।
ਤੇ ਕੀ ਗੱਲ ਹੈ, ਇੰਨਾ ਰਸ਼ ਹੋਣ ਦਾ ਕਾਰਨ ਕੀ ਹੈ?
ਇਹ ਸਰ ਡਰਾਈਵਰਾਂ ਦੀ ਨਾ ਸਟ੍ਰਾਈਕ ਚੱਲ ਰਹੀ ਹੈ, ਉਹਦੇ ਕਰਕੇ ਉਹ ਗੱਡੀਆਂ ਨਹੀਂ ਭਰ ਰਹੇ, ਉਹਦੇ ਕਰਕੇ ਇੰਨਾ ਰਸ਼ ਹੋ ਰਿਹਾ।
ਕੀ ਕਾਰਨ ਕੀ ਹੈ, ਕਿਉਂ ਨਹੀਂ ਭਰ ਰਹੇ?
ਕਾਰਨ ਕੋਈ ਮੋਦੀ ਸਰਕਾਰ ਨੇ ਨਾ ਕੋਈ ਨਵੇਂ ਕਾਨੂੰਨ ਬਣਾਏ ਆ ਡਰਾਈਵਰਾਂ ਨੂੰ ਸਜ਼ਾ ਵਗੈਰਾ ਦਾ, ਪੰਜ ਸਾਲ ਦੀ ਪੰਜ ਲੱਖ ਰੁਪਇਆ ਜੁਰਮਾਨਾ, ਦਸ ਸਾਲ ਦੀ ਕੈਦ।
ਸੱਤ ਲੱਖ ਰੁਪਏ ਜੁਰਮਾਨਾ ਹੈ ਤੇ ਦਸ ਲੱਖ ਦੀ ਕੈਦ ਹੈ ਐਕਸੀਡੈਂਟ ਤੇ ਜੇ ਕਿਸੇ ਡੈਥ ਹੁੰਦੀ ਹੈ।
ਹਾਂ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ 'ਚ ਖਾਣ ਵਾਲੇ ਪਦਾਰਥਾਂ ਤੇ ਵੀ ਇਹਦਾ ਫਰਕ ਪਊਗਾ ਬਹੁਤ?
ਬਹੁਤ ਫਰਕ ਪੈਣਾ ਜੀ, ਟਰਾਂਸਪੋਰਟੇਸ਼ਨ ਸਾਰੀ ਬੰਦ ਹੋ ਜਾਣੀ ਹੈ।
ਤੁਸੀਂ ਡਬਲ ਕੰਮ ਕਰਦੇ ਹੋ, ਪੰਪ ਦੇ ਮਾਲਕ ਵੀ ਹੋ, ਟਰਾਂਸਪੋਰਟੇਸ਼ਨ ਵੀ ਦੇਖਦੇ ਹੋ, ਕਿਵੇਂ ਕੀ ਕਹੋਗੇ,
ਗੱਡੀਆਂ ਖੜ੍ਹੀਆਂ ਸਰ, ਸਾਰੀਆਂ ਗੱਡੀਆਂ ਖੜ੍ਹੀਆਂ ਅਤੇ ਨਾ ਗੱਡੀ ਤੋਰ ਸਕਦੇ ਹਾਂ, ਨਾ ਉਹਨੂੰ ਖੜ੍ਹਾ ਸਕਦੇ ਹਾਂ, ਜਿਹੜਾ ਮਾਲ ਖਰਾਬ ਹੋ ਰਿਹਾ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਕੋਈ ਕਾਨੂੰਨ ਹੋਣੇ ਨਹੀਂ ਚਾਹੀਦੇ, ਉਹਦੇ ਕਰਕੇ ਜਿਹਦੇ ਨਾਲ ਆਪ ਆਪ ਪੋਜੀਸ਼ਨ ਬਣੇ। ਪੰਪਾਂ ਦਾ ਬੁਰਾ ਹਾਲ ਹੈ ਇਸ ਟਾਈਮ, ਪੰਪ ਡਰਾਈ ਕਿਨਾਰੇ 'ਤੇ ਖੜ੍ਹੇ ਹੈ।
ਦੇਖ ਰਹੇ ਹੋ ਸ਼ਹਿਰ ਵਿੱਚ ਲੱਗੇ ਹੋਏ ਨੇ ਮੁੱਖ ਚੌਂਕਾਂ 'ਚ ਸਿਰਫ ਤੇਲ ਪਵਾਉਣ ਨੂੰ ਲੈ ਕੇ ਦੋ ਪੈਟਰੋਲ ਪੰਪ ਇਕੱਠੇ ਨੇ, ਫਿਰ ਵੀ ਦੇਖੋ ਕਿੰਨਾ ਲੰਬਾ ਜਾਮ ਹੈ ਜਿਹੜਾ ਲੱਗਿਆ ਹੋਇਆ। ਔਰ ਲਗਾਤਾਰ ਪਬਲਿਕ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਹਰਾਸਮੈਂਟ ਹੋ ਰਹੀ ਹੈ। ਔਰਤਾਂ ਵੀ ਵੱਡੀ ਗਿਣਤੀ ਵਿੱਚ ਤੇਲ ਪਵਾਉਣ ਵਾਸਤੇ ਪੰਪਾਂ ਤੇ ਪਹੁੰਚੀਆਂ ਹੋਈਆਂ ਨੇ ਔਰ ਕੁਝ ਵਿਅਕਤੀ ਜੋ ਜ਼ਿਆਦਾ ਸਮਝਦਾਰ ਨੇ, ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਖਾਣ ਪੀਣ ਵਾਲੇ ਪਦਾਰਥਾਂ ਤੇ, ਸਿਲੰਡਰਾਂ ਤੇ, ਹੋਰ ਚੀਜ਼ਾਂ ਤੇ ਵੀ ਇਸ ਗੱਲ ਦਾ ਅਸਰ ਹੈ ਜਿਹੜਾ ਪਵੇਗਾ ਔਰ ਆਉਣ ਵਾਲੇ ਟਾਈਮ ਵਿੱਚ ਆਵਾਜਾਈ ਆ ਜਿਹੜੀ ਵੱਡੇ ਪੱਧਰ ਤੇ ਠੱਪ ਵੀ ਹੋ ਸਕਦੀ ਆ ਜੇਕਰ ਇਹ ਹੜਤਾਲ ਹੈ ਜਿਹੜੀ ਨਾ ਖੁੱਲੀ। ਔਰ ਆਮ ਜਨਤਾ ਵੱਲੋਂ ਵੀ ਕਾਨੂੰਨ ਨੂੰ ਅਮੈਂਡਮੈਂਟ ਲੈ ਕੇ ਇਸ ਵਿੱਚ ਮੰਗ ਆ ਜਿਹੜੀ ਕੀਤੀ ਜਾ ਰਹੀ ਹੈ ਕਿ ਜੋ ਇਹ ਕਾਨੂੰਨ ਬਣਾਇਆ ਗਿਆ, ਕੁਝ ਹੱਦ ਤੱਕ ਕੁਝ ਲੋਕ ਕਹਿ ਰਹੇ ਨੇ ਵੀ ਹੜਤਾਲ ਆਉਣ ਵਾਲੇ ਸਮੇਂ ਦੌਰਾਨ ਵੱਧਦੀ ਆ ਤਾਂ ਵੱਡੇ ਜਿਹੜੇ ਮੁਸ਼ਕਲਾਂ ਨੇ ਦੇਸ਼ ਦੇ ਅੰਦਰ, ਵੱਖ-ਵੱਖ ਸੂਬਿਆਂ ਦੇ ਅੰਦਰ ਇਸ ਗੱਲ ਨੂੰ ਲੈ ਕੇ ਆ ਸਕਦੀਆਂ ਨੇ। ਕੈਮਰਾਮੈਨ ਅਮਨ ਮਹਿਰਾ ਦੇ ਨਾਲ ਅਮਨਦੀਪ ਸਿੰਘ ਲਵਲੀ, ਲਿਵਿੰਗ ਇੰਡੀਆ, ਨਾਭਾ।